ਪੁਲਿਸ
ਓ ਯਾਰ
ਉਹ ਮਾਰ ਕੇ ਭੱਜੇ ਜੀ।
ਕਰੀ ਕਰੀ ਉੱਧਰ।
ਕਰਦੇ ਪਏ ਸਾਲੇ।
ਇਹ ਤਸਵੀਰ ਦਿਖਾਈ ਜਾ ਰਹੀ ਹੈ, ਉੱਪਰ ਦੀ ਬੋਤਲਾਂ ਵੱਜੀਆਂ ਨੇ, ਜੋ ਉੱਪਰੋਂ ਬੋਤਲਾਂ ਵੱਜੀਆਂ ਆ, ਸਰੇਆਮ ਬੋਤਲ ਲੱਗੀ ਇੱਥੇ, ਜਿਹੜੀ ਉੱਪਰੋਂ ਦੀ ਬੋਤਲ ਚਲਾਈ ਗਈ ਹੈ। ਲੁਧਿਆਣਾ ਸ਼ਹਿਰ ਦਾ ਹਾਲਾਤ ਹੈ, ਇਹ ਲੁਧਿਆਣਾ ਸ਼ਹਿਰ ਦੇ ਹਾਲਾਤ ਆ। ਕਿਸ ਤਰ੍ਹਾਂ ਦੇਖੋ, ਸਰੇਆਮ ਬੋਤਲਾਂ, ਸਰੇਆਮ ਬੋਤਲਾਂ। ਇਹ ਪੁਲਿਸ ਮੁਲਾਜ਼ਮ ਹੈ ਜਿੱਥੋਂ ਸਰੇਆਮ ਬੋਤਲਾਂ ਵੱਜੀਆਂ ਉੱਪਰੋਂ ਦੀ।
ਬੋਤਲਾਂ
ਪੁਲਿਸ ਆ ਹੁਣ ਆ ਰਹੀ ਹੈ, ਲੇਕਿਨ ਬੋਤਲਾਂ ਲਗਾਤਾਰ ਵੱਜ ਰਹੀਆਂ। ਇਹ ਕਿਸ
ਖੜੇ ਖੜੇ ਉੱਪਰ ਇੱਟਾਂ ਆ ਕੇ ਡਿੱਗੀਆਂ ਉੱਪਰੋਂ ਦੀ ਥੱਲੇ ਇੱਕਦਮ, ਹੋਰ ਇੱਕਦਮ ਡਿੱਗੀਆਂ।
ਭਾਜੀ ਇੱਥੇ ਲੱਗੀ ਯਾਰ ਬੋਤਲ।
ਪੰਦਰਾਂ ਵੀਹ ਮੁੰਡੇ ਜੀ ਉੱਪਰੋਂ ਬੋਤਲਾਂ ਤੜਾ ਤੜ ਬਰਸਾਤ ਕਰ ਰਹੀ ਬੋਤਲਾਂ ਦੀ। ਪੰਦਰਾਂ ਵੀਹ ਮੁੰਡੇ ਨੀਚੇ ਕਿਰਪਾਨਾਂ ਡਾ ਪਾਣੀ ਕੀ ਕੀ ਉਹਨਾਂ ਦੇ ਹੱਥ 'ਚ ਸੀ ਜੀ, ਨੀਚੇ ਇੱਕ ਦੂਸਰੇ ਨੂੰ ਲੱਗੇ ਹੋਏ ਸੀ। ਇੱਕ ਹੀ ਮੁੰਡਾ ਉਹਨਾਂ ਦੇ ਅੜਕਿਆ ਹੈ ਜੀ, ਜਿਹਨੂੰ ਉਹਨਾਂ ਨੇ ਕੰਡਮ ਕਰਤਾ ਜੀ ਬਿਲਕੁਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ ਲੁਧਿਆਣਾ ਸ਼ਹਿਰ ਦੀ, ਲੁਧਿਆਣਾ ਸ਼ਹਿਰ ਦਾ ਲਾਅ ਐਂਡ ਆਰਡਰ ਖਰਾਬ ਹੁੰਦਾ ਜਾ ਰਿਹਾ। ਪਹਿਲੇ ਗੱਲ ਕੀਤੀ ਸੁਹਾਨੀ ਬਿਲਡਿੰਗ ਦੇ ਵਿੱਚ ਘਰ ਦੇ ਵਿੱਚ ਵੜ ਕੇ ਦਾਤ ਨਾਲ ਹਮਲਾ ਕੀਤਾ ਇਹਨਾਂ, ਗੋਲੀਆਂ ਚਲਾਈਆਂ ਜਾਂਦੀਆਂ। ਉਸ ਤੋਂ ਬਾਅਦ ਸਮਰਾਲਾ ਚੌਂਕ ਦੇ ਵਿੱਚ ਲੜਾਈ ਝਗੜਾ ਹੁੰਦਾ। ਚਸ਼ਮਦੀਦ ਹੈ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ? ਕੀ ਨਾਮ ਹੈ?
ਪ੍ਰਦੀਪ ਕੁਮਾਰ ਜੀ।
ਕੀ ਹੋਇਆ ਕੀ ਸੀ ਇੱਥੇ?
ਬਾਜੀ ਅਸੀਂ ਆਹੀ ਦੇਖਿਆ ਜੀ, ਪੰਦਰਾਂ ਵੀਹ ਮੁੰਡੇ ਜੀ ਉੱਪਰੋਂ ਬੋਤਲਾਂ ਤੜਾ ਤੜ ਬਰਸਾਤ ਕਰ ਰਹੀ ਬੋਤਲਾਂ ਦੀ। ਪੰਦਰਾਂ ਵੀਹ ਮੁੰਡੇ ਨੀਚੇ ਕਿਰਪਾਨਾਂ ਡਾ ਪਾਣੀ ਕੀ ਕੀ ਉਹਨਾਂ ਦੇ ਹੱਥ 'ਚ ਸੀ ਜੀ, ਨੀਚੇ ਇੱਕ ਦੂਸਰੇ ਨੂੰ ਲੱਗੇ ਹੋਏ ਸੀ। ਇੱਕ ਹੀ ਮੁੰਡਾ ਉਹਨਾਂ ਦੇ ਅੜਕਿਆ ਹੈ ਜੀ, ਜਿਹਨੂੰ ਉਹਨਾਂ ਨੇ ਕੰਡਮ ਕਰਤਾ ਜੀ ਬਿਲਕੁਲ।
ਲੜਾਈ ਕਿੱਥੇ ਹੋਈ? ਇੱਥੇ ਹੀ?
ਇਸੇ ਜਗ੍ਹਾ ਤੇ ਜੀ, ਇਸੇ ਜਗ੍ਹਾ ਤੇ ਬੋਤਲਾਂ ਉੱਪਰੋਂ ਬੜੀਆਂ ਬਰਸਾਤ ਹੋਈ ਜੀ, ਜਿੱਦਾਂ ਪਾਣੀ ਦੀ ਬਰਸਾਤ ਹੁੰਦੀ ਉੱਦਾਂ ਬੋਤਲਾਂ ਦੀ ਬਰਸਾਤ ਕੀਤੀ ਜੀ ਉੱਪਰੋਂ।
ਇੱਥੇ ਹੀ ਚੌਂਕ 'ਚ ਹੋਈ ਆ।
ਕਿੰਨੇ ਵਜੇ ਦੀ ਵਾਰਦਾਤ ਹੈ?
ਉਹਨੇ ਪੰਦਰਾਂ ਕੁ ਮਿੰਟ ਵੀ ਹੋਏ ਆ ਜੀ।
ਇਹ ਪੰਦਰਾਂ ਵੀਹ ਮਿੰਟ ਦੀ ਗੱਲ ਆ।
ਤੇ ਉਹ ਜਿਹੜਾ ਇੰਜਰਡ ਆ ਬੰਦਾ ਉਹ
ਉਹ ਸਿਵਲ ਹੈਗੇ ਆ।
ਉਹ ਸਿਵਲ ਲੈ ਗਏ ਜੀ, ਕੋਈ ਐਂਬੂਲੈਂਸ ਨਹੀਂ ਆਈ, ਕੋਈ ਆਟੋ 'ਚ ਬਿਠਾ ਕੇ ਉਹਨੂੰ ਸਿਵਲ ਭੇਜਿਆ ਜੀ।
ਪਤਾ ਕੋਈ ਨਹੀਂ ਉਹਨਾਂ ਦੇ ਸੱਟ ਕਿੰਨੀ ਕੁ ਲੱਗੀ, ਕਿੰਨੀ ਕੁ ਨਹੀਂ ਲੱਗੀ।
ਤੇ ਪੁਲਿਸ
ਪੁਲਿਸ ਕੋਈ ਉੱਥੇ ਪੁਲਿਸ ਪੁਲਿਸ
ਓ ਯਾਰ
ਉਹ ਮਾਰ ਕੇ ਭੱਜੇ ਜੀ।
ਕਰੀ ਕਰੀ ਉੱਧਰ।
ਕਰਦੇ ਪਏ ਸਾਲੇ।
ਇਹ ਤਸਵੀਰ ਦਿਖਾਈ ਜਾ ਰਹੀ ਹੈ, ਉੱਪਰ ਦੀ ਬੋਤਲਾਂ ਵੱਜੀਆਂ ਨੇ, ਜੋ ਉੱਪਰੋਂ ਬੋਤਲਾਂ ਵੱਜੀਆਂ ਆ। ਪੀਸੀਆਰ ਮੁਲਾਜ਼ਮ ਗੱਡੀ ਇੱਥੇ ਖੜੀ ਆ, ਆ ਪੀਸੀਆਰ ਦੀ ਗੱਡੀ ਇੱਥੇ ਮੌਕੇ ਤੇ ਖੜੀ ਹੈ ਤੇ ਉੱਪਰੋਂ ਦੀ ਬੋਤਲਾਂ ਆਉਂਦੀਆਂ, ਉੱਪਰੋਂ ਦੀ ਬੋਤਲਾਂ ਆਉਂਦੀਆਂ। ਇਹ ਲੁਧਿਆਣਾ ਸ਼ਹਿਰ ਦੇ ਹਾਲਾਤ ਨੇ।
सरेआम काट रहा था यहीं पे, मैं यहीं पे था, यहीं पे सरेआम काट रहा था बंदे को भाई।
ਹੈ ਇਹ ਕਿੱਦਾਂ ਦੇਖਦੇ ਹੋ, ਉੱਪਰੋਂ ਬੋਤਲਾਂ ਪੈ ਰਹੀਆਂ?
ऊपर देखो, अभी भी पत्थर देखो, चल रहे हैं।
ਭਾਜੀ ਤੁਹਾਡੇ ਵੀ ਇੱਟ ਵੱਜਣ ਨੂੰ ਆਈ, ਹੁਣ ਤੁਹਾਡੇ ਵੀ ਇੱਟ ਵੱਜੀ ਹੈ ਜੀ।
ਆ ਲੱਗੀ ਆ ਕੀ ਆ ਸਰੇਆਮ ਬੋਤਲ ਲੱਗੀ ਇੱਥੇ, ਜਿਹੜੀ ਉੱਪਰੋਂ ਦੀ ਬੋਤਲ ਚਲਾਈ ਗਈ ਹੈ।
ਹੁਣ ਤੁਹਾਡੇ ਅੱਗੇ ਇੱਟਾਂ ਉੱਪਰੋਂ ਬਰਸਾਈਆਂ ਜੀ ਪਹਿਲਾਂ ਜੀ।
ਲੁਧਿਆਣਾ ਸ਼ਹਿਰ ਦਾ ਹਾਲਾਤ ਹੈ, ਇਹ ਲੁਧਿਆਣਾ ਸ਼ਹਿਰ ਦੇ ਹਾਲਾਤ ਆ।
ਲੇਡੀਜ਼ ਨੂੰ ਲੱਗੀ ਜੀ।
ਇਹ ਲੇਡੀਜ਼ ਤੁਹਾਡੇ ਲੱਗੀ ਬੋਤਲ,
ਇਹਨਾਂ ਦੇ ਪੈਰਾਂ 'ਚ ਬੋਤਲ ਵੱਜੀ, ਸ਼ੁਕਰ ਕਰੋ ਉਹਨਾਂ ਦੇ ਸਿਰ 'ਚ ਨਹੀਂ ਲੱਗੀ। ਉਹਨਾਂ ਦੇ ਜਵਾਕ ਹੱਥ 'ਚ ਫੜਿਆ ਵੀ ਜਵਾਕ ਦੇ ਕਿਤੇ ਸੱਟ ਫੇਟ ਨਹੀਂ ਲੱਗੀ, ਸਿੱਧੀ ਆ ਕੇ ਉਹਨਾਂ ਦੇ ਪੈਰਾਂ 'ਚ ਵੱਜੀ। ਮਾੜਾ ਜਿਹਾ ਹੋਰ ਖੜੇ ਹੁੰਦੇ ਉਹਨਾਂ ਦੇ ਸਿਰ ਦੇ ਵਿੱਚ ਲੱਗਣੀ।
ਲੇਕਿਨ ਪੁਲਿਸ ਮੁਲਾਜ਼ਮ ਇੱਥੇ ਖੜੇ ਨੇ, ਗੱਲਬਾਤ ਕਰਦੇ ਆ।
ਕਿਸ ਤਰ੍ਹਾਂ ਦੇਖੋ, ਸਰੇਆਮ ਬੋਤਲਾਂ, ਸਰੇਆਮ ਬੋਤਲਾਂ। ਇਹ ਪੁਲਿਸ ਮੁਲਾਜ਼ਮ ਹੈ ਜਿੱਥੋਂ ਸਰੇਆਮ ਬੋਤਲਾਂ ਵੱਜੀਆਂ ਉੱਪਰੋਂ ਦੀ।
ਉੱਪਰੋਂ ਇੱਟਾਂ ਆਈ,
ਪੁਲਿਸ ਤਾਂ ਹੁਣ ਆ ਰਹੀ ਹੈ, ਲੇਕਿਨ ਬੋਤਲਾਂ ਲਗਾਤਾਰ ਵੱਜ ਰਹੀਆਂ। ਇਹ ਕਿਸ ਉਹ ਭਾਜੀ ਇੱਥੇ ਲੱਗੀ ਯਾਰ ਬੋਤਲ।
ਖੜੇ ਖੜੇ ਉੱਪਰੋਂ ਇੱਟਾਂ ਆ ਕੇ ਡਿੱਗੀਆਂ ਉੱਪਰੋਂ ਦੀ ਥੱਲੇ ਇੱਕਦਮ, ਹੋਰ ਇੱਕਦਮ ਡਿੱਗੀ ਆ। ਪਤਾ ਨਹੀਂ ਕੀ ਕਰਦੇ ਪਏ ਨੇ।
ਇਹ ਲੁਧਿਆਣਾ ਸ਼ਹਿਰ ਕਿੱਧਰ ਜਾ ਰਿਹਾ?
ਇਹ ਤਾਂ ਕੋਈ ਕ੍ਰਾਈਮ ਹੀ ਵੱਧਦਾ ਪਿਆ, ਹੋ ਰਿਹਾ ਕੀ ਇੱਥੇ?
ਪਰਵਾਹ ਹੈਗੀ ਉਹਨਾਂ ਨੂੰ?
ਕੋਈ ਪਰਵਾਹ ਨਹੀਂ, ਪੁਲਿਸ ਵਾਲੇ ਕੁਝ ਨਹੀਂ ਕਰਦੇ ਆ, ਪੁਲਿਸ ਵਾਲੇ ਕੁਝ ਵੀ ਨਹੀਂ ਕਰਦੇ ਹੈਗੇ।
ਤੇ ਪੁਲਿਸ ਕੀ ਕਰਦੀ ਪਈ ਇੱਥੇ?
ਪੁਲਿਸ ਵੇ ਘੁੰਮਦੀ ਵੀ ਗੇੜੇ ਮਾਰਦੀ, ਹੋਰ ਕੁਝ ਵੀ ਨਹੀਂ ਕਰਦੀ ਪੁਲਿਸ।
ਇਹ ਲੱਗਣੇ ਤੁਹਾਨੂੰ ਲੱਗਦਾ ਹੱਥ ਉਹਨਾਂ ਦੇ ਲੱਗਣਗੇ?
ਨਾ ਜੀ ਨਾ, ਉਹਨਾਂ ਛੱਡ ਦੇਣੇ ਆ, ਜੇ ਫੜ ਵੀ ਲਿਆ ਆਪ ਹੀ ਛੱਡ ਦੇਣੇ ਉਹਨਾਂ ਨੇ ਜੀ।
ਕਿ ਨਹੀਂ ਲੱਗਦੀ, ਨਹੀਂ ਲੱਗਦੇ ਜੀ, ਨਹੀਂ ਲੱਗਦੇ।
ਇਹ ਹਾਲਾਤ ਹੈ ਬਾਈ ਜੀ ਇੱਥੇ।
ਆਹ ਦੇਖੋ ਕੀ ਹਾਲ ਕੀਤਾ ਥੱਲੇ।
ਮੈਂ ਤੁਹਾਨੂੰ ਆ ਕਹਿੰਦਾ ਸੇਫ ਨਹੀਂ, ਅਸੀਂ ਇੱਥੇ ਸਾਈਡ ਤੇ ਹੋ ਜਾਈਏ, ਕੋਈ ਵੀ ਲੰਘ ਸਕਦਾ। ਲੇਕਿਨ
ਪਹਿਲਾਂ ਅੱਧਾ ਘੰਟਾ ਕੋਈ ਨਹੀਂ ਆਇਆ ਪੁਲਿਸ ਮੁਲਾਜ਼ਮ।
ਆ ਸ਼ੀਸ਼ ਕੱਚ ਦੀ ਬੋਤਲਾਂ ਤੁਹਾਨੂੰ ਦਿਖਾਵਾਂਗਾ, ਜੋ ਵਿਜ਼ੂਅਲ ਤੁਹਾਨੂੰ ਦਿਖਾਇਆ ਜਾ ਰਿਹਾ, ਇਹ ਵਿਜ਼ੂਅਲ ਲੁਧਿਆਣਾ ਦੇ ਸਮਰਾਲਾ ਚੌਂਕ ਦਾ, ਜਿੱਥੋਂ ਦੀ ਬੋਤਲਾਂ ਸਰੇਆਮ ਪੁਲ ਦੇ ਉੱਪਰੋਂ ਵੱਜਦੀਆਂ ਇੱਥੋਂ ਦੀ।
ਪ੍ਰੈਸ ਵਾਲੇ ਤਾਂ ਇੱਟਾਂ ਬਰਸਾ ਸਕਦੇ ਹੋ ਸਭ, ਬਾ- ਬਾਕੀ ਪਬਲਿਕ ਦੇ ਕੀ ਘੱਟ ਕਰਨਗੇ ਜੀ?
ਬਾਈ ਜੀ ਉਹ ਦੇਖਿਆ ਹੀ ਨਹੀਂਗਾ, ਸਿੱਧੀ
ਪੂਰੇ ਰੋਡ ਦੇ ਉੱਤੇ ਕੱਚ ਹੀ ਕੱਚ ਹੋ ਰੱਖਿਆ
ਤੁਹਾਡੇ ਵੀ
ਬੋਤਲ ਆਈਆਂ।
ਜੀ,
ਇੱਟ ਵੱਜੀ ਆ ਜੀ, ਉੱਪਰੋਂ ਬਚੇ ਆ ਤੁਸੀਂ, ਭੱਜ ਕੇ ਡਿੱਗੇ
ਪਹਿਲਾਂ ਅੱਧਾ ਘੰਟਾ ਕੋਈ ਨਹੀਂ ਆਇਆ,
ਪੂਰੇ
ਆ।
ਬਾਅਦ ਵੀ ਪੁਲਿਸ ਮੁਲਾਜ਼ਮ ਦੇ ਆਉਣ ਤੋਂ ਬਾਵਜੂਦ
ਪੂਰੇ ਰੋਡ ਦੇ ਉੱਤੇ
ਆਹ ਦੇਖ ਲਓ, ਆਹ ਦੇਖੋ,
ਵੀ ਬੋਤਲਾਂ ਚੱਲ ਰਹੀਆਂ ਜੀ।
ਹੋ ਰੱਖਿਆ ਜੀ। ਆਹ ਦੇਖ ਲਓ, ਤੁਹਾਡਾ ਆਪਦਾ ਹਾਲ
ਆਹ ਜ਼ਖਮ ਦਿਖਾ ਰਿਹਾ,
ਇਸ ਤੋਂ ਵੀਹ ਗੁਣਾ ਕਾਰਵਾਈ
ਕੀ ਆ।
ਆਹ ਦੇਖੋ, ਇਹ ਇਹ ਜ਼ਖਮ ਦਿਖਾ ਰਿਹਾ ਤੁਹਾਨੂੰ ਮੈਂ ਆਪਣੇ।
ਪਹਿਲਾਂ ਤੁ- ਤੁਹਾਡੇ ਆਉਣ ਤੋਂ ਪਹਿਲਾਂ ਹੋਈ ਆ ਜੀ। ਇਹਨਾਂ ਦੇ ਇੱਟ ਵੱਜੀ ਆ।
ਅੱਧਾ ਘੰਟਾ ਨਹੀਂ ਕੋਈ ਆਇਆ।
ਆਹ ਆਹ ਲੋ, ਆਹ ਦੇਖੋ, ਆਹ ਦੇਖ ਸਕਦੇ ਹੋ।
ਆ ਬੰਦੇ ਵੀ ਲੱਗੀ ਭਾਈ, ਬੰਦੇ ਵੀ ਲੱਗੀ ਹੈ ਲੱਤ ਤੇ, ਇੱਥੇ ਵੀ ਲੱਗੀ ਹੈ।
ਇਹਦੀ ਵੀ
सब भी मारा है, उन्हें ही बची है हम।
ਹੈ ਹੁਣੇ ਹੀ ਭਾਜੀ ਮੈਂ ਤੁਹਾਨੂੰ ਸਾਰਿਆਂ ਨੂੰ ਆਹ
हाँ, उन्हें उन्हें
ਵੀ ਮੀਡੀਆ ਤੇ ਹਮਲਾ ਕਰਦੇ, ਮੀਡੀਆ ਤੇ ਵੀ
ਪੁੱਛਣਾ ਹੁੰਦਾ, ਲੁਧਿਆਣਾ ਕਿੱਥੇ ਆ? ਲੁਧਿਆਣਾ ਕਿੱਧਰ ਜਾ ਰਿਹਾ? ਲੁਧਿਆਣਾ ਕਿੱਧਰ ਜਾ ਰਿਹਾ?
ਕ੍ਰਾਈਮ ਵਾਲੀ ਜਾ ਰਿਹਾ, ਮ- ਹੋਰ ਹੋਰ ਕੀ ਰਿਹਾ ਇੱਥੇ ਹੈਗਾ ਹੀ ਕ੍ਰਾਈਮ ਹੈ। ਦਿਨ ਦਿਹਾੜੇ ਚੋਰੀਆਂ ਡਕੈਤੀਆਂ ਹੁੰਦੀਆਂ ਸਭ ਦੇਖੋ।
ਤੁਹਾਡੇ ਵੀ ਲੱਗੀ ਆ, ਮੀਡੀਆ ਵੀ ਲੱਗੀ ਆ।
ਮੀਡੀਆ ਤੇ ਵੀ ਮਾਰਦਾ ਦੱਸ, ਔਰ ਉਹਨਾਂ ਨੇ
ਉਹ ਦਿਨ ਦਿਹਾੜੇ ਸ਼ਰੇਆਮ ਵੱਢ ਟੋਕ ਹੋ ਰਹੀ ਹੈ ਇੱਥੇ,
ਸ਼ਰਮ ਗੁੰਡਾਗਰਦੀ ਹੋ ਰਹੀ ਆ।
ਦੇਖਿਆ ਤੇ ਹੁੰਦਾ ਪਿਆ ਨਾਲ ਹੀ ਹੁੰਦਾ।
ਸ਼ਰੇਆਮ ਦਿਨ ਦਿਹਾੜੇ ਵੱਢ ਟੋਕ ਹੋ ਰਹੀ ਆ। ਉਹ ਹਾਲ ਇੱਥੇ ਹੋਇਆ ਪਿਆ, ਕੋਈ ਪਤਾ ਨਹੀਂ ਰਾਤ ਨੂੰ
ਦੇਖੋ ਪੁਲਿਸ ਵਾਲਾ ਕੋਈ ਨਹੀਂ
ਚਲਾਨ
ਕੀ ਚੱਲਣਾ ਵਾ
ਦਿਖਦਾ,
ਕੱਟਣੇ ਹੁਣ ਭਾਜੀ ਮਿੰਟਾਂ ਸਾਹਮਣੇ ਆ ਜਾਂਦੇ, ਮੋਟੇ ਮੋਟੇ ਚਲਾਨ ਕਰਦੀ ਆ ਜੀ।
ਵੀ ਦੋ ਘੰਟੇ ਤੱਕ ਕੀ ਹੋਣਾ ਹੈ ਤੇ ਕੀ
ਜਦੋਂ ਇਹੋ ਜਿਹਾ ਕੰਮ ਹੋ ਜਾਏ ਜੀ, ਅੱਧਾ ਅੱਧਾ ਘੰਟਾ ਪੁਲਿਸ ਦਿਖਾਈ ਨਹੀਂ ਦਿੰਦੀ।
ਪੁਲਿਸ ਨਹੀਂ ਦਿਖਦੀ ਹੈ, ਪੁਲਿਸ ਆਂਦੀ ਨਹੀਂ ਹੈਗੀ,
ਆ ਦੋ ਦੋ ਘੰਟੇ ਪੁਲਿਸ ਨਹੀਂ ਆਉਂਦੀ ਇੱਥੇ ਹੀ,
ਆਂਦੇ ਆ ਜੀ, ਕਹਿੰਦੇ ਜੀ ਕਾਰਵਾਈ ਕਰਾਂਗੇ।
ਆਂਦੀ ਨਹੀਂ ਪੁਲਿਸ।
ਕਾਰਵਾਈ ਇਹਨਾਂ ਨੇ ਕੀ ਕਰਨੀ? ਇਹਨਾਂ ਨੇ ਅੱਗੇ ਇੱਟਾਂ ਚੱਲਦੀਆਂ ਪਈਆਂ ਵਾ।
ਹਾਂ,
ਆਰਾਮ ਨਾਲ ਕੁਝ ਨਹੀਂ ਕਰਦੇ।
ਇਹ ਥਾਣਾ ਡਿਵੀਜ਼ਨ ਨੰਬਰ ਦੋ ਦਾ ਏਰੀਆ ਪੈਂਦਾ ਵਾ, ਜਿੱਥੇ ਆ ਪੂਰਾ ਦਾ ਪੂਰਾ ਖੇਲ ਖੇਡਿਆ ਜਾ ਰਿਹਾ ਸੀਗਾ, ਜਿੱਥੇ ਲੜਾਈ ਹੋਈ ਹੈ। ਇਹ ਨੀਚੇ ਕੱਚ ਦੀ ਬੋਤਲ ਹੈ, ਜਦੋਂ ਮੀਡੀਆ ਕਵਰੇਜ ਕਰਦਾ ਹੁੰਦਾ ਉੱਪਰੋਂ ਦੀ ਬੋਤਲਾਂ ਆਉਂਦੀਆਂ ਨੇ, ਉੱਪਰੋਂ ਐਸੀ ਬੋਤਲਾਂ ਆਉਂਦੀਆਂ ਕਿ ਜੋ ਲੋਕ ਖੜੇ ਹੁੰਦੇ ਉਹਨਾਂ ਤੇ ਬੋਤਲਾਂ ਸੱਟੀਆਂ ਜਾਂਦੀਆਂ ਨੇ।
ਤੂੰ ਅੱਗੇ ਕਰ ਲੈ, ਅੱਗੇ ਅੱਗੇ ਲੈ ਜਾ ਕੇ।
ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲੁਧਿਆਣਾ ਸ਼ਹਿਰ ਦੀਆਂ, ਜਿੱਥੇ
ਇੱਥੇ ਖੜੇ ਨਹੀਂ ਹੋਇਆ ਜਾ ਰਿਹਾ ਭਾਈ, ਡਰ ਕੇ ਰਹਿਣਾ ਪੈ ਰਿਹਾ।
ਉੱਪਰੋਂ ਦੀ ਇਹ ਨਹੀਂ ਨਹੀਂ ਉਹ ਪੱਤਰਕਾਰ ਹੀ ਹੈ ਮੇਰੇ ਖਿਆਲ ਨਾਲ।
ਕੋਈ ਕਹੇ ਤੇ ਡਰ ਕੇ ਰਹਿਣਾ ਪੈ ਰਿਹਾ, ਕੋਈ ਪਤਾ ਨਹੀਂ ਕਦੋਂ ਇੱਥੇ ਭਾਈ ਹਮਲਾ ਆ ਜਾਵੇ ਕਿਸੇ ਦੇ ਉੱਪਰ। ਕੋਈ ਜਾਣੀ ਕਿ ਵਿਸ਼ਵਾਸ ਵਾਲੀ ਗੱਲ ਨਹੀਂ ਰਹਿ ਗਈ ਲੁਧਿਆਣੇ ਦੇ ਵਿੱਚ ਕਦੋਂ ਬਾ
ਭਾਜੀ ਪੰਜਾਬ ਸਰਕਾਰ ਨੂੰ, ਸੀਐਮ ਨੂੰ, ਪੰਜਾਬ ਪੰਜਾਬ ਪੁਲਿਸ ਤੇ ਸਖਤ ਕਾਰਵਾਈ ਲੁਧਿਆਣੇ ਤੇ ਵਾਲੇ ਜਿਹੜੇ ਲੁਧਿਆਣਾ ਪੁਲਿਸ ਹੈ ਜਿਹਨਾਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਆ ਕਰਨੀ ਚਾਹੀਦੀ ਹੈ ਜੀ, ਕਰਨੀ ਚਾਹੀਦੀ ਹੈ। ਇਹ ਕੁਝ ਨਹੀਂ ਕਰਦੇ ਜੀ।
ਇਹਨਾਂ ਦੀ ਢਿੱਲ ਪਈ ਹੋਈ ਹੈ ਜੀ ਬਹੁਤ ਜ਼ਿਆਦਾ। ਆ ਢਿੱਡੇ ਇਹਨਾਂ ਨੇ ਮੋਟੇ ਮੋਟੇ ਢਿੱਡ ਵਜਾਏ ਜੀ ਰਿਸ਼ਵਤ ਖਾ ਕੇ ਜੀ।
ਇਹ ਕੱਲ ਨੂੰ ਸ਼ਰੇਆਮ ਬਸ, ਕੱਲ ਨੂੰ ਸ਼ਰੇਆਮ ਇੱਥੇ ਬਾਰਡਰ ਟੋਕ ਹੋਊਗੀ, ਇੱਥੇ ਕਿਸੇ ਨੇ ਕੁਝ ਨਹੀਂ ਕਰ ਸਕਣਾ ਜੀ। ਕੋਈ ਗੱਲ, ਤੁਹਾਡਾ ਆਪਦਾ ਹਾਲ ਦੇਖ ਲਓ ਜੀ, ਮੀਡੀਆ ਤੱਕ ਦਾ ਵੀ ਸਾਡੇ ਤਾਂ ਲੱਗੀ ਲੱਗੀ ਨਾਲ ਇਹਨਾਂ ਦੇ ਵੀ ਲੱਗੀ ਆ।
ਦੁਬਾਰਾ ਫਿਰ ਇੱਟਾਂ ਰੋੜੇ ਬਰਸਾਏ ਜਾ ਸਕਦੇ ਆ ਜੀ ਉੱਪਰੋਂ ਜੀ, ਇਹਨਾਂ ਦਾ ਕੋਈ ਪਤਾ ਨਹੀਂ ਜੀ।
ਬਸ।
ਇਹ ਹਾਲਾਤ ਆ ਲੁਧਿਆਣਾ ਦੇ। ਕ੍ਰਾਈਮ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ। ਬੇਸ਼ੱਕ ਪੁਲਿਸ ਉੱਪਰ ਜਾ ਚੁੱਕੀ ਹੋਈ ਹੈ, ਲੇਕਿਨ ਤੁਹਾਨੂੰ ਉਹ ਤਸਵੀਰ ਦਿਖਾ ਦਾਂ, ਪੁਲਿਸ ਉੱਪਰ ਹੈ, ਲੇਕਿਨ ਹਾਲਾਤ ਜੋ ਨੇ ਲੁਧਿਆਣਾ ਸ਼ਹਿਰ ਦੇ ਕਿਤੇ ਨਾ ਕਿਤੇ ਬਿਲਕੁਲ ਖਰਾਬ ਹੈ। ਲਾਅ ਐਂਡ ਆਰਡਰ ਬਿਲਕੁਲ ਖਰਾਬ ਹੈ ਲੁਧਿਆਣਾ ਸ਼ਹਿਰ ਦਾ। ਕੀ ਇਹ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾਈਆਂ ਜਾ ਰਹੀਆਂ ਕਿ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਵਾਂ ਕਿ ਉੱਪਰ ਜਾ ਕੇ ਬੋਤਲਾਂ ਵਰਾਈਆਂ ਜਾਂਦੀਆਂ, ਨੀਚੇ ਇੱਕ ਬੰਦਾ ਪੂਰਾ ਕੰਡਮ ਕਰ ਦਿੱਤਾ ਗਿਆ। ਲੇਕਿਨ ਉਹ ਤੁਹਾਨੂੰ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ, ਸਾਫ਼ ਤਸਵੀਰ ਦਿਖਾਈ ਜਾ ਰਹੀ ਹੈ, ਲੁਧਿਆਣਾ ਸ਼ਹਿਰ ਕਿਤੇ ਨਾ ਕਿਤੇ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ। ਤਸਵੀਰ ਹੈ ਲੁਧਿਆਣਾ ਸ਼ਹਿਰ ਦੀ, ਆਹ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਲੁਧਿਆਣਾ ਸ਼ਹਿਰ ਦੀਆਂ। ਕਿੰਨਾ ਕੱਚ, ਕਿੰਨੀ ਬੋਤਲਾਂ, ਕਿਸ ਤਰ੍ਹਾਂ ਦੇ ਬਲੋਰ ਭਾਜੀ ਲਗਾਤਾਰ ਆ ਸਾਡੇ ਵੀ ਲੱਗੀ ਹੈ ਜੀ ਇਹ ਬੋਤਲਾਂ ਦੇਖੋ, ਉੱਤੋਂ ਦੀ ਸਿੱਧੀਆਂ ਵਰਾਈਆਂ ਗਈਆਂ ਬੋਤਲਾਂ, ਨਾ ਪਰਵਾਹ ਨਾ ਕੁਛ, ਨਾ ਲੈਣਾ ਨਾ ਦੇਣਾ ਉਹਨਾਂ ਨੂੰ।
ਚਲੋ ਦੇਖ ਰਹੇ ਹਾਂ ਜੀ, ਦੇਖ ਰਹੇ ਹਾਂ, ਮੌਕਾ ਦੇਖ ਕੇ ਜਿਹੜੀ ਬਣਦੀ ਕਾਰਵਾਈ ਕਰ ਦਿਆਂਗੇ ਜੀ।
ਨਹੀਂ, ਕਾਰਵਾਈ ਨਹੀਂ ਸਰ, ਆਇਡੈਂਟੀਫਾਈ ਹੋ ਪਾਏ ਕੋਈ ਲੋਕ ਅਜੇ?
ਨਹੀਂ ਨਹੀਂ ਜੀ, ਅੱਜ ਪਹੁੰਚੇ ਜੀ ਅਸੀਂ, ਆਹ ਹੁਣੇ ਫੋਨ ਆਇਆ ਸੀ, ਪਹੁੰਚ ਗਏ ਜੀ, ਦੇਖ ਰਹੇ ਹਾਂ।
ਲੇਕਿਨ ਕਿਹਾ ਜਾ ਰਿਹਾ ਕਿ ਵਾਰਦਾਤ ਜਿਹੜੀ ਹੈ ਅੱਧਾ ਘੰਟਾ ਪਹਿਲੇ ਦੀ ਹੈ।
ਨਹੀਂ ਪਤਾ ਨਹੀਂ ਹੁਣ ਸਾਡੇ ਮੁਲਾਜ਼ਮ ਪਹੁੰਚ ਗਏ ਸੀ, ਜ਼ਖਮੀ ਨੂੰ ਪਹੁੰਚਦਾ ਕਰਤਾ ਉੱਥੇ, ਬਾਕੀ ਦੇਖ ਰਹੇ ਹਾਂ ਜੀ।
ਜੀ। ਇਹ ਕੀ ਜਾ ਕਿੱਧਰ ਰਿਹਾ ਫਿਰ? ਇਹ ਲੋਕਾਂ ਨੂੰ ਅ, ਪੁਲਿਸ ਦੀ ਵਰਦੀ ਦਾ ਖੋਫ ਨਹੀਂ ਰਿਹਾ?
ਨਹੀਂ, ਖੌਫ ਤਾਂ ਹੋਏਗਾ ਜੀ, ਕਿਉਂ ਨਹੀਂ ਹੋਏਗਾ? ਬਣਦੀ ਕਾਰਵਾਈ ਹੋਏਗੀ ਜਿਹੜੀ ਹੋਏਗੀ, ਪਰ ਵੈਰੀਫਾਈ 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 ਕਰ ਲਈਏ ਜੀ, ਵੈਰੀਫਾਈ ਕਰ ਲਈਏ।
ਸਰ, ਬੰਦੇ ਕੌਣ ਸੀ ਕੋਈ ਆਇਡੈਂਟੀਫਾਈ?
ਗੱਡੀ ਤੇ ਆਈ ਸੀਗੇ ਸਰ, ਆ ਵੀ ਦੱਸਿਆ ਜਾ ਰਿਹਾ।
ਇਹ ਨਹੀਂ, ਗੱਡੀ ਤੇ ਆਏ ਸੀ ਕਹਿੰਦੇ ਕਿਤੇ।
ਕਹਿੰਦੇ ਕਿਸੇ ਬੱਸ ਦੇ ਉੱਤੇ ਹਮਲਾ ਕੀਤਾ ਗਿਆ ਹੈ ਜਾਨਲੇਵਾ।
ਨਹੀਂ ਦੇਖੋ ਜੀ, ਪਤਾ ਨਹੀਂ ਲੱਗਦਾ, ਦੇਖਦੇ ਹਾਂ ਜੀ ਕੀ ਇਹਨਾਂ ਦਾ ਹੈਗਾ ਜੀ।
ਤੁਹਾਨੂੰ ਲੱਗਦਾ ਕਿ ਅ, ਪੁਲਿਸ ਉੱਤੇ ਖੜੀ ਹੈ ਤੇ ਉਹ ਆਣਗੇ?
ਨਹੀਂ ਨਹੀਂ, ਹੁਣ ਕਿਉਂ ਆਉਣਗੇ ਜੀ, ਹੁਣ ਤਾਂ ਅਸੀਂ ਆ ਗਏ ਹਾਂ।
ਬਿਲਕੁਲ, ਚਲੋ ਪੁਲਿਸ ਆ ਗਈ ਹੈ, ਹੁਣ ਪੁਲ ਉੱਪਰੋਂ ਨਹੀਂ ਆਣਗੇ। ਬੇਸ਼ੱਕ ਚਲਦੇ ਲਾਈਵ ਵਿੱਚ ਬੋਤਲਾਂ ਵਰਾਈਆਂ ਜਾ ਰਹੀਆਂ ਸੀ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਮਹਿਲਾ ਦਾ ਬੱਚਾ ਇੰਜਰਡ ਹੋ ਗਿਆ, ਉਹ ਤਸਵੀਰ ਦਿਖਾਈ ਜਾ ਰਹੀ ਹੈ। ਲੇਕਿਨ ਇਹ ਹਾਲਾਤ ਨੇ ਲੁਧਿਆਣਾ ਸ਼ਹਿਰ ਦੇ। ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਦਿਨੋਂ ਦਿਨ ਕ੍ਰਾਈਮ ਗ੍ਰਾਫ ਵੱਧਦਾ ਜਾ ਰਿਹਾ। ਸੀਪੀ ਸਾਹਿਬ, ਤੁਸੀਂ ਕਹਿੰਦੇ ਹੋ ਕ੍ਰਾਈਮ ਗ੍ਰਾਫ ਨੂੰ ਘੱਟ ਕੀਤਾ ਜਾਊਗਾ, ਲੇਕਿਨ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲੁਧਿਆਣਾ ਦਾ ਮੇਨ ਸਮਰਾਲਾ ਚੌਂਕ, ਜਿੱਥੇ ਇਹ ਵਾਰਦਾਤ ਹੋਈ ਗਈ, ਵੱਡੀ ਵਾਰਦਾਤ ਜਿਹੜੀ ਦਿਖਾਈ ਗਈ ਹੈ। ਲੇਕਿਨ ਲੋਕ ਵੀ ਰੁਕੇ ਨੇ, ਗੱਲਬਾਤ ਵੀ ਕਰ ਰਹੇ। ਕਿੱਦਾਂ ਦੇਖੋਗੇ ਲੁਧਿਆਣਾ ਸ਼ਹਿਰ ਨੂੰ, ਕ੍ਰਾਈਮ ਗ੍ਰਾਫ ਨੂੰ?
ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਜੀ, ਬਹੁਤ ਜ਼ਿਆਦਾ, ਬਹੁਤ।
ਲੱਗਦਾ ਕਿ ਨਕੇਲ ਪੈ ਸਕਦੀ ਹੈ?
ਹਾਂਜੀ।
ਪੁਲਿਸ ਕਰ ਸਕਦੀ ਕਾਰਵਾਈ?
ਦੇਖੋ ਹੁਣ ਪੁਲਿਸ ਦੇ ਹੱਥ ਵੱਸ ਹੈ ਜੀ, ਕਿੱਦਾਂ ਕਰਨਾ ਕਿਵੇਂ ਨਹੀਂ, ਹਨਾ?
ਹੂੰ
ਉਹਨਾਂ ਨੇ ਕਿਵੇਂ ਫੜਨਾ ਕਿਵੇਂ ਨਹੀਂ ਫੜਨਾ ਅਗਲਿਆਂ ਨੂੰ, ਠੀਕ ਹੈ ਨਾ?
ਬਿਲਕੁਲ, ਇਹ ਤਸਵੀਰ ਹੈ ਲੁਧਿਆਣਾ ਸ਼ਹਿਰ ਦੀ। ਲੋਕਾਂ 'ਚ ਡਰ ਦਾ ਮਾਹੌਲ ਹੈ, ਸਹਿਮੇ ਹੋਏ ਲੋਕ ਨੇ, ਬਿਲਕੁਲ ਸਹਿਮਿਆ ਹੋਇਆ ਮਾਹੌਲ ਹੈ। ਇੱਥੋਂ ਦੀ ਬੋਤਲਾਂ ਵਰਾਈਆਂ ਜਾ ਰਹੀਆਂ ਸੀਗੀਆਂ ਤੇ ਇੱਕ ਗੱਡੀ ਜਦੋਂ ਆਉਂਦੀ ਹੈ, ਇੱਕ ਬੰਦਾ ਪੁਲਕਾ ਫੱਟੜ ਕਰ ਦਿੱਤਾ ਜਾਂਦਾ। ਹੁਣ ਦੇਖਦੇ ਹਾਂ ਹੁਣ ਦੇਖਦੇ ਹਾਂ ਕਿ ਪੁਲਿਸ ਦਾ ਉੱਤੋਂ ਕ੍ਰਾਈਮ ਸੀਨ ਜਿਹੜਾ ਦੇਖ ਰਹੀ ਹੈ ਉੱਤੋਂ ਦੀ, ਲੇਕਿਨ ਹੁਣ ਦੇਖਦੇ ਹਾਂ ਕਿ ਆਰੋਪੀ ਜਿਹੜੇ ਨੇ, ਦਹਿਸ਼ਤਗਰਦ ਜਿਹੜੇ ਸੀਗੇ, ਉਹ ਕਦ ਤੱਕ ਫੜੇ ਜਾਣਗੇ, ਕਿ ਪੁਲਿਸ ਦੀ ਅੱਖਾਂ ਧੂਲ ਮਿੱਟੀ ਪਾ ਕੇ ਰਹਿਣਗੇ।
ਬਿਲਕੁਲ ਡਰ ਨਹੀਂ ਰਿਹਾ ਜੀ ਹੁਣ।
ਸਪੋਰਟ ਤੇ ਏਸੀਪੀ ਕ੍ਰਿਸ਼ੀ ਜੈਨ ਜਿਹੜੇ ਮੈਡਮ ਪਹੁੰਚੇ ਨੇ, ਲੇਕਿਨ ਵੈਰੀਫਾਈ ਕਰ ਰਹੇ ਜਿੱਥੇ ਸਪੋਰਟ ਤੇ ਨੇ, ਉਸ ਚੀਜ਼ ਨੂੰ ਜਿਹੜਾ ਬਿਲਕੁਲ ਵੈਰੀਫਾਈ ਕੀਤਾ ਜਾ ਰਿਹਾ ਕਿ ਆਖਿਰ ਕੀ ਮਾਮਲਾ ਸੀਗਾ। ਲੇਕਿਨ ਕੁਝ ਸੀਸੀਟੀਵੀ ਫੁਟੇਜ ਜਿਹੜੀਆਂ ਨੇ ਹੱਥ 'ਚ ਲੱਗੀਆਂ ਨੇ, ਜਿਹਦੇ ਵਿੱਚ ਵੱਡੇ ਵੱਡੇ ਦਾਤ ਤੇ ਗੰਡਾਸੇ ਜਿਹੜੇ ਫੜੇ ਨਜ਼ਰ ਆ ਰਹੇ ਨੇ। ਲੇਕਿਨ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹਦੇ ਵਿੱਚ ਗੰਡਾਸੇ ਦੇ ਦਾਤ ਜਿਹੜੇ ਫੜੇ ਨਜ਼ਰ ਆ ਰਹੇ ਨੇ। ਲੇਕਿਨ ਉਹ ਤਸਵੀਰ ਹੈ, ਲੇਕਿਨ ਏਸੀਪੀ ਮੌਕੇ ਤੇ ਪਹੁੰਚੇ ਆ, ਪੁਲਿਸ ਮੌਕੇ ਤੇ ਆ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਕਿ ਜੋ ਸਪੋਰਟ ਜਿਹੜਾ ਸੀਗਾ ਉਹ ਵੀ ਤੁਹਾਨੂੰ ਦਿਖਾਇਆ ਜਾ ਰਿਹਾ ਵਾ, ਲੇਕਿਨ ਚਸ਼ਮਦੀਦ ਜਿਹੜੇ ਸੀਗੇ ਉਹ ਗੱਲਬਾਤ ਕਰ ਰਹੇ ਨੇ ਏਸੀਪੀ ਦੇ ਨਾਲ, ਉਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ।
ਐਸਐਚਓ ਤਿੰਨ ਨੰਬਰ ਹੀ ਮੌਕੇ ਤੇ ਮੌਜੂਦ ਨੇ। ਏਸੀਪੀ ਸਪੋਰਟ ਨੂੰ ਕਿਤੇ ਨਾ ਕਿਤੇ ਸਮਝਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਉੱਤੋਂ ਦੀ ਤੇ ਨੀਚੇ ਬੋਤਲਾਂ ਵਰਾਈਆਂ ਜਾ ਰਹੀਆਂ ਸੀ। ਨੀਚੋਂ ਦੀ ਜਿਹੜਾ ਦੱਸਿਆ ਜਾ ਰਿਹਾ ਕਿ ਜੋ ਗੱਲ ਕੀਤੀ ਜਾਵੇ, ਨੀਚੋਂ ਵੀ ਇੱਟਾਂ ਜਿਹੜੀਆਂ ਬਰਸਾਈਆਂ ਜਾ ਰਹੀਆਂ ਸੀਗੀਆਂ। ਲੇਕਿਨ <coughs> ਵੱਡੇ ਵਿਸ਼ੇ ਦੀ ਗੱਲ ਹੈ ਕਿ ਆਖਿਰ ਜੋ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਕੋਲ ਜੋ ਵੱਡੀ ਵੱਡੀ ਬੋਤਲਾਂ ਤੁਹਾਨੂੰ ਖਿਲਰੀਆਂ ਕੱਚ ਨਜ਼ਰ ਆ ਰਿਹਾ, ਇਹ ਕੁਛ ਨਹੀਂ ਹੈ। ਇਹ ਵੱਡਾ ਇਨਸੀਡੈਂਟ ਜਿਹੜਾ ਇੱਥੇ ਕੀਤਾ ਗਿਆ, ਇੱਕ ਸ਼ਖਸ ਨੂੰ ਜਿਹੜਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਲੇਕਿਨ ਆ ਨੀਚੇ ਦਿਖਾ ਦੇਵਾਂ, ਜੋ ਗੱਡੀ ਨੀਚੇ ਜੋ ਬੋਤਲਾਂ ਦੇ ਢੱਕਣ ਜਿਹੜੇ ਖੋਲ ਜਿਹੜੇ ਪਏ ਹੋਏ ਨੇ, ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਜੋ ਖੋਲ ਨੇ। ਲੇਕਿਨ ਏਸੀਪੀ ਮੈਮ ਨਾਲ ਅਸੀਂ ਜ਼ਰੂਰ ਗੱਲਬਾਤ ਕਰਦੇ ਹਾਂ।
बेसिकली अभी हमें ये पता चला है यहाँ पे लड़ाई हुई है दो दो ग्रुप्स के बीच में। We are trying to verify, we are trying to see कि क्या इंसिडेंट हुआ है और कौन लोग इन्वॉल्व है। We'll get you an update very soon ji. Thank you so much.
ਚਲੋ, ਬਹੁਤ ਬਹੁਤ ਸ਼ੁਕਰੀਆ।
Thank.
ਇਸ ਨਾਲ ਮੈਮ ਸੀ ਜਿਨ੍ਹਾਂ ਨੇ ਕਿਹਾ ਕਿ ਜਲਦੀ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਕਿਹੜੇ ਕਿਹੜੇ ਇਹਦੇ ਵਿੱਚ ਇਨਵੋਲਵ ਸੀਗੇ ਤੇ ਜਲਦੀ ਜਿਹੜੀ ਆ ਮੀਡੀਆ ਦੇ ਰੂਬਰੂ ਇਹ ਗੱਲ ਜਿਹੜੀ ਰੱਖੀ ਜਾਊਗੀ। ਜਿਸ ਲੜਕੇ ਦੇ ਉੱਤੇ ਵਾਰ ਕੀਤੇ ਗਏ ਸੀਗੇ, ਜੋ ਸਮਰਾਲਾ ਚੌਂਕ ਦੇ ਵਿੱਚ ਦਾਤ ਮਾਰੇ ਜਾ ਰਹੇ ਸੀਗੇ, ਜਿਹੜਾ ਲੜਕਾ ਲੁਧਿਆਣਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਜਾਂਦਾ, ਲੇਕਿਨ ਉਸ ਨੂੰ ਰੈਫਰ ਸੀਐਮਸੀ ਕਰਵਾ ਲਿੱਤਾ ਜਾਂਦਾ। ਆਖਿਰ ਵਜ੍ਹਾ ਕੀ ਸੀਗੀ? ਲੇਕਿਨ ਉਸਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਹੈ। ਲੇਕਿਨ ਦੱਸਿਆ ਜਾਵੇ ਕਿ ਮਹਿਜ਼ ਉਨੱਤੀ ਸਾਲਾਂ ਦਾ ਨੌਜਵਾਨ ਸੀ, ਪਹਿਲੇ ਵੀ ਬੱਸ ਦੀ ਵਿੱਚ ਕੰਡਕਟਰੀ ਦਾ ਕੰਮ ਕਰਦਾ ਸੀਗਾ। ਪਿਤਾ ਮੌਜੂਦ ਹੈ। ਕੀ ਨਾਮ ਹੈ ਜੀ ਆਪਣਾ?
ਯੂਸਫ ਮਸੀਹ ਜੀ।
ਯੂਸਫ ਜੀ, ਕਿੱਥੇ ਰਹਿਣ ਵਾਲੇ ਹੋ?
ਆਪਾਂ ਭਾਰਤੀ ਕਲੋਨੀ ਦਸ ਨੰਬਰ ਗਲੀ ਜੀ।
ਇਹ ਕਿੱਧਰਲੀ ਸਾਈਡ ਪੈਂਦਾ ਹੈ?
ਇਹ ਜਲੰਧਰ ਬਾਈਪਾਸ ਜੀ।
ਜਲੰਧਰ ਬਾਈਪਾਸ। ਤੁਹਾਡਾ ਮੁੰਡਾ ਕਿੰਨੇ ਸਾਲ ਤੋਂ ਬੱਸ ਤੇ ਸਰਵਿਸ ਕਰਦਾ ਸੀਗਾ?
ਉਹ ਜੀ ਪਹਿਲਾਂ ਤੇਰਾਂ ਚੌਦਾਂ ਸਾਲ ਉਹਨੇ ਸਰਵਿਸ ਕੀਤੀ ਹੈ ਜੀ।
ਰੀਸੈਂਟਲੀ ਕੀ ਕਰਦਾ ਸੀਗਾ?
ਉਹ ਥੋੜ੍ਹਾ ਜਿਹਾ ਠੀਕ ਨਹੀਂ ਸੀ, ਉਹਦਾ ਟ੍ਰੀਟਮੈਂਟ ਮੈਂ ਕਰਾਇਆ।
ਜੀ ਜੀ, ਕਿਸ ਸੀ, ਕੀ ਹੋਇਆ ਕੀ ਸੀ?
ਹਾਂਜੀ, ਉਹ ਥੋੜ੍ਹਾ ਨਸ਼ੇ ਦਾ ਆਦੀ ਹੋ ਗਿਆ ਸੀ ਜੀ।
ਜੀ
ਹਾਂਜੀ, ਇਸ ਕਰਕੇ ਨਾ ਉਹਦਾ ਮੈਂ ਟ੍ਰੀਟਮੈਂਟ ਕਰਾਇਆ, ਹੁਣ ਠੀਕ ਹੈ, ਬਿਲਕੁਲ ਠੀਕ ਹੈ।
ਜੀ। ਨਹੀਂ, ਲੇਕਿਨ ਹੁਣ ਜਿਹੜੀ ਆ ਇਨਸੀਡੈਂਟ ਹੋਇਆ ਵਾ, ਇਸ ਸਮੇਂ ਤਾਂ ਨਹੀਂ ਕੋਈ ਸਰਵਿਸ ਕਰਦਾ ਸੀਗਾ?
ਨਹੀਂ, ਇਸ ਟਾਈਮ ਘਰ ਸੀ
ਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਤੁਹਾਨੂੰ ਪਤਾ ਕੌਣ ਸੀਗੇ?
ਜੀ। ਉਹਦੇ ਬਾਰੇ ਵੀ ਨਹੀਂ ਪਤਾ।
ਇਸ ਸਮੇਂ ਕੰਡੀਸ਼ਨ ਕੀ ਤੁਹਾਡੇ ਬੇਟੇ ਦੀ?
ਬਹੁਤ ਸੀਰੀਅਸ ਹੈ ਜੀ, ਬਹੁਤ ਜ਼ਿਆਦਾ ਸੀਰੀਅਸ ਹੈ।
ਕਿੱਥੇ ਰੈਫਰ ਕਰਾਇਆ?
ਸੀਐਮਸੀ ਚ।
ਕਿੰਨੀ ਉਮਰ ਹੈ?
ਉਨੱਤੀ ਸਾਲ ਜੀ।
ਡਾਕਟਰਾਂ ਨੇ ਕੀ ਜਵਾਬ ਦਿੱਤਾ?
ਡਾਕਟਰਾਂ ਨੇ, ਸਿਵਲ ਵਾਲਿਆਂ ਨੇ ਜਵਾਬ ਦੇ ਦਿੱਤਾ ਜੀ।
ਕੀ ਕਹਿੰਦੇ ਨੇ?
ਕਹਿੰਦੇ ਸੀਰੀਅਸ ਹੈ, ਲੈ ਜਾਓ, ਜਾਂ ਡੀਐਮਸੀ ਲੈ ਜਾਓ ਜਾਂ ਸੀਐਮਸੀ ਲੈ ਜਾਓ।
ਕਿੰਨੇ ਕੁ ਦਾਤ ਵੱਜੇ ਨੇ ਉਸ ਨੌਜਵਾਨ ਦੇ?
ਅੱਜ ਸਾਰਾ ਸਿਰ ਖੁੱਲਿਆ ਪਿਆ ਜੀ, ਹੱਥ ਸਾਰੇ ਇਹ ਪਿੰਨੀਆਂ ਪੱਟਾਂ ਤੇ, ਮੇਰੇ ਹਿਸਾਬ ਨਾਲ ਵੱਖੀ ਤੇ ਵੀ ਲੱਗਾ ਕਟਾ।
ਹੂੰ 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 ਤੁਹਾਡੇ ਨਾਲ ਕਦੀ ਜ਼ਿਕਰ ਨਹੀਂ ਕੀਤਾ ਉਸਨੇ ਕੀ ਮਤਲਬ?
ਨਹੀਂ ਜੀ ਨਹੀਂ, ਕੋਈ ਜ਼ਿਕਰ ਨਹੀਂ ਕੀਤਾ ਵੀ ਮੇਰੀ ਲੱਗਦੀ ਹੈ ਕਿਸੇ ਨਾਲ ਜਾਂ ਨਹੀਂ, ਕੋਈ ਜ਼ਿਕਰ ਨਹੀਂ ਕੀਤਾ।
ਹੂੰ ਕੋਈ
ਐਸੀ ਗੱਲ ਕੋਈ ਸ਼ੇਅਰ ਵੀ ਨਹੀਂ ਘਰ ਦੇ ਵਿੱਚ ਕੀਤੀ ਕਿ ਜਿਹਦੇ ਬਾਰੇ ਸਾਨੂੰ ਪਤਾ ਹੋਏ ਵੀ ਇਹਦੀ ਕਿਸੇ ਨਾਲ ਲੱਗਦੀ ਹੈ।
ਹੂੰ ਕੀ ਇਨਸਾਫ ਚਾਹੁੰਦੇ ਹੋ ਪੁਲਿਸ ਤੋਂ?
ਸਰ ਇਨਸਾਫ ਤੇ ਇਹ ਆ, ਚਲੋ ਅੱਜ ਮੇਰਾ ਵਾ, ਕੱਲ ਨੂੰ ਕਿਸੇ ਦੇ ਨਾਲ ਇਹ ਵਾਰਦਾਤ ਨਾ ਹੋ।
ਕਿੰਨੇ ਕੁ ਬੱਚੇ ਨੇ ਤੁਹਾਡੇ?
ਮੇਰੇ ਚਾਰ ਬੇਟੇ ਨੇ ਜੀ।
ਚਾਰ ਬੇਟੇ ਨੇ।
ਹਾਂਜੀ
ਪਰਿਵਾਰ ਨੂੰ ਪਤਾ ਕਦੋਂ ਲੱਗਿਆ?
ਸਰ, ਜਦੋਂ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ।
ਫੋਨ ਕਾਲ ਆਈ?
ਹਾਂਜੀ, ਸਿਵਲ ਦੇ ਵਿੱਚ ਆਣ ਕੇ ਉਹਨਾਂ ਨੂੰ ਦੇਖਿਆ ਕਿ ਜ਼ਿਆਦਾ ਜੀ ਡਾਕਟਰਾਂ ਨੇ ਜਵਾਬ ਦਿੱਤਾ।
ਮਤਲਬ ਡਾਕਟਰਾਂ ਨੇ ਜਵਾਬ ਦੇ ਦਿੱਤਾ। ਮਤਲਬ ਜਦੋਂ ਬਚਣ ਦੀ ਉਮੀਦ ਹੈ,
ਵੇਖੋ ਜੀ, ਇਹ ਤਾਂ ਉਹਦੇ ਹੱਥ 'ਚ ਹੈ। ਕੋਈ ਮਾਂ ਕੋਈ ਕੋਈ ਮਾਂ ਬਾਪ ਇਹ ਨਹੀਂ ਕਹਿੰਦਾ ਕਿ ਮੇਰਾ ਬੱਚਾ ਮੇਰੀ ਅੱਖਾਂ ਦੇ ਸਾਹਮਣੇ ਇੱਦਾਂ, ਤੇ ਕੋਈ ਨਹੀਂ ਕਹੂਗਾ।
ਅਸੀਂ ਵੀ ਅਸੀਂ ਵੀ ਉਸ ਦਰਬਾਰ 'ਚ ਕਵਾਂਗੇ ਕਿ ਲੇਕਿਨ ਉਹ ਉਹਨਾਂ ਦੀ ਇੰਨੀ ਕਿਹੜੀ ਲਾਗ ਡਾਟ ਹੋ ਗਈ ਕਿ ਬੱਚੇ ਨੂੰ ਜਾਨੋਂ ਮਾਰ ਦੇਣਾ?
ਸਰ ਉਹਦੇ ਬਾਰੇ ਮੈਨੂੰ ਨਹੀਂ ਪਤਾ ਕੋਈ।
ਨਹੀਂ, ਮੈਂ ਤੁਹਾਨੂੰ ਨਹੀਂ ਕਹਿ ਰਿਹਾ ਕਿ ਉਹਨਾਂ ਦਾ ਜਰਾ ਜਿਹਾ ਰਹਿਮ ਨਹੀਂ ਆਇਆ, ਕਿਸੇ ਦਾ ਪੁੱਤ ਹੈਗਾ ਉਹ।
ਸਰ ਉਹਦੇ ਬਾਰੇ ਨਹੀਂ ਮੈਨੂੰ ਪਤਾ, ਉਹਦੇ ਬਾਰੇ ਬਿਲਕੁਲ ਨਹੀਂ ਪਤਾ ਮੈਨੂੰ।
ਪਿਓ ਪਿਓ ਹੈ ਜਿਹਦੀ ਅੱਖਾਂ ਨਮ ਹੋ ਚੁੱਕੀਆਂ ਹੋਈਆਂ ਨੇ। ਉਨੱਤੀ ਸਾਲ ਦਾ ਮੈਜ਼ ਲੜਕਾ ਵਾ ਜਿਹਦੇ ਦਾਤ ਮਾਰੇ ਕੇ, ਜੋ ਵੀਡੀਓ ਵੀ ਨਾਲ ਚੱਲ ਰਹੀ ਹੈ, ਕਿਸ ਤਰ੍ਹਾਂ ਹੱਥਾਂ ਦੇ ਵਿੱਚ ਗੰਡਾਸੇ ਦੇ ਦਾਤ ਨੇ। ਪਿਓ ਇੱਕ ਗੁਜ਼ਾਰਿਸ਼ ਕਰਦਾ ਕਿ ਮੇਰੇ ਬੱਚੇ ਨੂੰ ਬਚਾ ਲਿੱਤਾ ਜਾਵੇ। ਅਗਰ ਇਸ ਪਿਓ ਦਾ ਬੱਚਾ ਬਚਦਾ ਤਾਂ ਦੁਆਵਾਂ ਵੀ ਕਿੰਨੀਆਂ ਮਿਲਣਗੀਆਂ। ਲੇਕਿਨ ਉਹ ਦਹਿਸ਼ਤਗਰਦ, ਲੁਧਿਆਣਾ ਸ਼ਹਿਰ ਦੇ ਵਿੱਚ ਦਹਿਸ਼ਤਗਰਦੀ ਖਤਮ ਨਹੀਂ ਹੋ ਰਹੀ, ਦਹਿਸ਼ਤਗਰਦੀ ਕਰ ਰਹੇ ਨੇ। ਲੇਕਿਨ ਇਹ ਮਾਂ ਪਿਓ ਕਿੱਥੇ ਜਾਣ, ਕਿਹਦੇ ਅੱਗੇ ਅਰਦਾਸ ਕਰਨ ਜਾਂ ਕਿਹਦੇ ਅੱਗੇ ਅਰਜ਼ ਲਗਾਉਣ? ਲੇਕਿਨ ਪਿਓ ਤਾਂ ਆਪਣੇ ਪੁੱਤ ਨੂੰ ਜਾ ਰਿਹਾ। ਸੀ- ਸਿਵਲ ਵਾਲਿਆਂ ਨੇ ਜਵਾਬ ਦਿੱਤਾ, ਸੀਐਮਸੀ ਲੈ ਕੇ ਗਏ। ਉਸ ਪਰਮਾਤਮਾ ਦੇ ਉੱਤੇ ਯਕੀਨ ਹੈ ਕਿ ਮੇਰੇ ਬੱਚੇ ਨੂੰ ਕਿਤੇ ਨਾ ਕਿਤੇ ਉਸ ਪਰਮਾਤਮਾ ਦੀ ਡੋਰ ਬਚਾ ਸਕਦੀ। ਲੇਕਿਨ ਅਸੀਂ ਵੀ ਅਰਦਾਸ ਕਰਦੇ ਹਾਂ, ਸਾਰੇ ਖੜੇ ਨੇ, ਅਰਦਾਸ ਕਰਾਂਗੇ ਕਿ ਉਸ ਬੱਚੇ ਨੂੰ ਬਚਾ ਲਿੱਤਾ ਜਾਵੇ, ਪਰਮਾਤਮਾ ਉਸ ਨੂੰ ਜੀਵਨ ਦਾਨ ਦੇ ਦੇਵੇ। ਲੇਕਿਨ ਇਹ ਦਹਿਸ਼ਤਗਰਦ ਜਲਦੀ ਪੁਲਿਸ ਦੇ ਹੱਥ ਚਾਣਗੇ ਤਾਂ ਦੇਖਦੇ ਹਾਂ ਕਿਸ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ।